ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਜ਼ਿਲ੍ਹਾ ਮਿੰਟਗੁਮਾਰੀ ਦੇ ਪਿੰਡ ਦੀਪਾਲਪੁਰ ਵਿੱਚ ਪਹੁੰਚ ਗਏ ਤੇ ਜਦੋਂ ਸ਼ਾਮ ਹੋਈ ਤਾਂ ਨਿੱਕੀ-ਨਿੱਕੀ ਵਰਖਾ ਆਉਣੀ ਸ਼ੁਰੂ ਹੋ ਗਈ। ਭਾਈ ਮਰਦਾਨੇ ਨੇ ਗੁਰੂ ਸਾਹਿਬ ਜੀ ਅੱਗੇ ਬੇਨਤੀ ਕੀਤੀ ਕਿ ਗੁਰੂ ਜੀ, ਕਿਰਪਾ ਕਰਕੇ ਆਗਿਆ ਦਿਓ ਕਿ ਮੈਂ ਪਿੰਡ ਵਿੱਚ ਜਾ ਕੇ ਕਿਸੇ ਦੇ ਘਰ ਆਪਣਾ ਰਾਤ ਕੱਟਣ ਦਾ ਇੰਤਜ਼ਾਮ ਕਰਦਾ ਹਾਂ। ਤਾਂ ਗੁਰੂ ਸਾਹਿਬ ਜੀ ਦੀ ਆਗਿਆ ਲੈ ਕੇ ਭਾਈ ਮਰਦਾਨਾ ਲੋਕਾਂ ਦੇ ਬੂਹੇ ਖੜਕਾਉਣ ਲੱਗਾ, ਪਰ ਹਰ ਪਾਸਿਓਂ ਨਿਰਾਸ਼ਾ ਹੀ ਮਿਲੀ। ਜੇਕਰ ਕਿਸੇ ਹਿੰਦੂ ਦੇ ਘਰ ਜਾਵੇ ਤਾਂ ਉਹ ਇਹ ਕਹਿ ਕੇ ਨਾਂਹ ਕਰ ਦੇਵੇ ਕਿ ਤੁਹਾਡੇ ਦੋਵਾਂ ਵਿੱਚ ਇੱਕ ਮੁਸਲਮਾਨ ਹੈ ਤੇ ਇੱਕ ਹਿੰਦੂ ਹੈ, ਇਸ ਲਈ ਅਸੀਂ ਦੋਨਾਂ ਜਾਣਿਆਂ ਨੂੰ ਆਪਣੇ ਘਰ ਨਹੀਂ ਰੱਖ ਸਕਦੇ। ਇਸੇ ਤਰ੍ਹਾਂ ਜੇਕਰ ਕਿਸੇ ਮੁਸਲਮਾਨ ਦੇ ਘਰ ਜਾਵੇ ਤਾਂ ਉੱਥੇ ਵੀ ਇਹੋ ਜਵਾਬ ਸੁਣਨ ਨੂੰ ਮਿਲਿਆ। ਹਨੇਰਾ ਹੋ ਚੁੱਕਿਆ ਸੀ ਤਾਂ ਥੱਕ ਹਾਰ ਕੇ ਭਾਈ ਮਰਦਾਨਾ ਵਾਪਸ ਗੁਰੂ ਜੀ ਪਾਸ ਆ ਗਿਆ ਤੇ ਸਾਰੀ ਗੱਲ ਗੁਰੂ ਜੀ ਨੂੰ ਸੁਣਾਈ। ਤਾਂ ਭਾਈ ਮਰਦਾਨੇ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਸਾਹਿਬ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਮਰਦਾਨਿਆ, ਇਹ ਪਿੰਡ ਦਾ ਕੋਈ ਇੱਕ ਆਦਮੀ ਨਹੀਂ ਬਲਕਿ ਸਾਰਾ ਪਿੰਡ ਹੀ ਸੁੱਤਾ ਹੋਇਆ ਹੈ ਤੇ ਇਹਨਾਂ ਨੂੰ ਜਗਾਉਣ ਵਾਸਤੇ ਉਹ ਅਕਾਲ ਪੁਰਖ ਨੇ ਸਾਨੂੰ ਇੱਥੇ ਭੇਜਿਆ ਹੈ। ਇੰਨੀ ਗੱਲ ਬੋਲ ਕੇ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਨਾਲ ਲਿਆ ਤੇ ਪਿੰਡ ਦੇ ਬਾਹਰ ਵੱਲ ਜਾਂਦੇ ਰਸਤੇ ਨੂੰ ਪੈ ਗਏ। ਪਿੰਡ ਦੇ ਬਾਹਰ-ਵਾਰ ਥੋੜ੍ਹੀ ਅੱਗੇ ਆਣ ਕੇ ਗੁਰੂ ਜੀ ਤੇ ਭਾਈ ਮਰਦਾਨੇ ਨੂੰ ਇੱਕ ਕੱਖਾਂ ਦੀ ਕੁੱਲੀ ਦਿਖਾਈ ਦਿੱਤੀ, ਜਿਸ ਦੇ ਅੰਦਰ ਇੱਕ ਦੀਵਾ ਜਗ ਰਿਹਾ ਸੀ ਤੇ ਗੁਰੂ ਸਾਹਿਬ ਜੀ ਜਦੋਂ ਉਹ ਕੁੱਲੀ ਦੇ ਪਾਸ ਗਏ ਤਾਂ ਅੰਦਰੋਂ ਕਿਸੇ ਦੇ ਰੋਣ ਦੀ ਆਵਾਜ਼ ਆ ਰਹੀ ਸੀ। ਤਾਂ ਅੰਦਰੋਂ ਕਿਸੇ ਰੋਣ ਦੀ ਆਵਾਜ਼ ਆ ਰਹੀ ਸੀ। ਇੱਦਾਂ ਲੱਗ ਰਿਹਾ ਸੀ ਕਿ ਜਿਵੇਂ ਕੋਈ ਬਹੁਤ ਭਿਆਨਕ ਪੀੜਾ ਵਿੱਚ ਹੈ। ਤਾਂ ਰੋਣਾ ਦੀਆਂ ਆਵਾਜ਼ਾਂ ਸੁਣ ਕੇ ਗੁਰੂ ਸਾਹਿਬ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਮਰਦਾਨਿਆ, ਜਾ ਕੁੱਲੀ ਦੇ ਅੰਦਰ ਜਾ ਕੇ ਇਸ ਨੂੰ ਬਾਹਰ ਲੈ ਕੇ ਆ। ਭਾਈ ਮਰਦਾਨਾ ਜਦੋਂ ਕੁੱਲੀ ਦੇ ਅੰਦਰ ਜਾਣ ਲੱਗਾ ਤਾਂ ਕੁੱਲੀ ਦੇ ਅੰਦਰੋਂ ਇੰਨੀ ਬਦਬੂ ਆ ਰਹੀ ਸੀ ਕਿ ਭਾਈ ਸਾਹਿਬ ਇੱਕਦਮ ਬਾਹਰ ਆ ਗਏ ਤੇ ਆਖਣ ਲੱਗੇ ਕਿ ਮਹਾਰਾਜ ਜੀ ਦੇ ਅੰਦਰ ਦਾ ਤਾਂ ਬੰਦਾ ਗਲਿਆ ਪਿਆ ਹੈ, ਬਦਬੂ ਬਹੁਤ ਆ ਰਹੀ ਹੈ। ਤਾਂ ਗੁਰੂ ਜੀ ਨੇ ਕਿਹਾ ਕਿ ਮਰਦਾਨਿਆ, ਨਫ਼ਰਤ ਨਾ ਕਰ, ਕਿਉਂਕਿ ਇਸ ਦਾ ਤਨ ਅਤੇ ਮਨ ਦੋਵਾਂ ਨੂੰ ਕੋਹੜ ਹੋਇਆ ਹੈ, ਇਸ ਨੂੰ ਬਾਹਰ ਲੈ ਕੇ ਆ। ਤੇ ਭਾਈ ਮਰਦਾਨਾ ਕੁੱਲੀ ਦੇ ਅੰਦਰ ਚਲੇ ਗਏ ਤੇ ਕੋਹੜੀ ਨੂੰ ਬਾਂਹ ਤੋਂ ਫੜ ਕੇ ਉਠਾਉਣ ਲੱਗੇ ਤਾਂ ਕੋਹੜੀ ਨੇ ਕਿਹਾ ਕਿ ਭਾਈ, ਤੂੰ ਭਲਾ ਪੁਰਖ ਕੌਣ ਹੈ ਜਿਹੜਾ ਮੈਨੂੰ ਬਾਂਹ ਤੋਂ ਫੜ ਕੇ ਉਠਾ ਰਿਹਾ ਹੈ? ਮੈਂ ਤਾਂ ਮੇਰੇ ਆਪਣਿਆਂ ਨੇ ਸਾਥ ਛੱਡ ਦਿੱਤਾ, ਤੂੰ ਕੌਣ ਹੈ? ਤਾਂ ਭਾਈ ਮਰਦਾਨੇ ਨੇ ਕਿਹਾ ਕਿ ਮੈਂ ਤਾਂ ਕੋਈ ਨਹੀਂ, ਪਰ ਜਿਨ੍ਹਾਂ ਦੇ ਨਾਲ ਮੈਂ ਆਇਆ ਹਾਂ ਉਹ ਜਗਤ ਗੁਰੂ ਧੰਨ ਗੁਰੂ ਨਾਨਕ ਦੇਵ ਜੀ ਹਨ, ਜਿਹੜੇ ਕਿ ਇਸ ਵੇਲੇ ਤੇਰੀ ਕੁੱਲੀ ਦੇ ਬਾਹਰ ਖੜ੍ਹੇ ਹਨ। ਭਾਈ ਮਰਦਾਨੇ ਨੇ ਕੋਹੜੀ ਨੂੰ ਬਾਹੋਂ ਫੜ ਕੇ ਕੁੱਲੀ ਤੋਂ ਬਾਹਰ ਲੈ ਆਂਦਾ। ਕੋਹੜੀ ਦਾ ਸਾਰਾ ਸਰੀਰ ਜ਼ਖਮਾਂ ਨਾਲ ਭਰਿਆ ਹੋਇਆ ਸੀ ਤੇ ਸਾਰੇ ਸਰੀਰ ਵਿੱਚੋਂ ਬਦਬੂ ਆ ਰਹੀ ਸੀ। ਤਾਂ ਕੋਹੜੀ ਦੀ ਹਾਲਤ ਦੇਖ ਕੇ ਗੁਰੂ ਸਾਹਿਬ ਜੀ ਨੇ ਉਸ ਤੋਂ ਪੁੱਛਿਆ ਕਿ ਭਾਈ, ਤੇਰਾ ਨਾਮ ਕੀ ਹੈ? ਤਾਂ ਥੋੜ੍ਹੀ ਨੇ ਕੋਹੜੀ ਨੇ ਕਿਹਾ ਕਿ ਪਾਤਸ਼ਾਹ ਜੀ, ਇੱਕ ਵੇਲਾ ਸੀ ਜਦੋਂ ਮੈਂ ਦੀਪਾਲਪੁਰ ਨਗਰ ਦਾ ਸਭ ਤੋਂ ਅਮੀਰ ਆਦਮੀ ਹੁੰਦਾ ਸਾਂ ਤੇ ਮੇਰਾ ਨਾਮ ਸੇਠ ਪ੍ਰੇਮ ਚੰਦ ਸੀ, ਪਰ ਅੱਜ ਮੈਂ ਸੇਠ ਨਹੀਂ ਰਿਹਾ। ਮੇਰੀਆਂ ਨੂੰਹਾਂ ਨੂੰ ਮੇਰੀ ਇਸ ਬਿਮਾਰੀ ਤੋਂ ਬਹੁਤ ਨਫ਼ਰਤ ਹੈ ਤੇ ਉਹਨਾਂ ਨੇ ਮੇਰੀ ਪਿੰਡ ਤੋਂ ਬਾਹਰ-ਬਾਹਰ ਇਹ ਕੁੱਲੀ ਬਣਵਾ ਦਿੱਤੀ ਹੈ ਤਾਂ ਕਿ ਇਹ ਭਿਆਨਕ ਬਿਮਾਰੀ ਕਿਤੇ ਉਹਨਾਂ ਨੂੰ ਨਾ ਲੱਗ ਜਾਵੇ। ਪਹਿਲਾਂ ਕਦੀ-ਕਦਾਰ ਰੋਟੀ ਟੁੱਕ ਦੇ ਜਾਂਦੇ ਸਨ, ਪਰ ਹੁਣ ਉਹ ਵੀ ਦੇਣਾ ਭੁੱਲ ਗਏ ਹਨ। ਮਹਾਰਾਜ ਜੀ, ਕਈ ਦਿਨ ਹੋ ਗਏ ਮੈਂ ਭੁੱਖਾਂ ਨਾਲ ਤੜਫ਼ ਰਿਹਾ ਹਾਂ। ਪਰ ਮੇਰਾ ਦਰਦ ਕੋਈ ਆਣ ਨਹੀਂ ਸੁਣਦਾ, ਕਿਉਂਕਿ ਸਾਰਾ ਪਿੰਡ ਮੇਰੀ ਇਸ ਭਿਆਨਕ ਬਿਮਾਰੀ ਤੋਂ ਡਰਦਾ ਹੈ ਤੇ ਕੋਈ ਜਾਣਾ ਵੀ ਮੇਰੀ ਕੁੱਲੀ ਦੇ ਪਾਸ ਨਹੀਂ ਆਉਂਦਾ ਤੇ ਮੈਂ ਕਈ ਸਾਲਾਂ ਤੋਂ ਏਦਾਂ ਹੀ ਤਸੀਹੇ ਭੋਗਦਾ ਰਿਹਾ ਹਾਂ। ਤਾਂ ਕੋਹੜੀ ਦੀ ਹਾਲਤ ਦੇਖ ਕੇ ਗੁਰੂ ਸਾਹਿਬ ਜੀ ਨੂੰ ਉਸ ਉੱਪਰ ਦਇਆ ਆ ਗਈ ਤੇ ਉਹਨਾਂ ਨੇ ਕੋਹੜੀ ਨੂੰ ਕਿਹਾ ਕਿ ਪ੍ਰੇਮਾ, ਕੀ ਤੂੰ ਜਾਣਦਾ ਹੈ ਕਿ ਤੇਰੀ ਇਸ ਬਿਮਾਰੀ ਦਾ ਜ਼ਿੰਮੇਵਾਰ ਤੂੰ ਆਪ ਹੀ ਹੈ? ਤੈਨੂੰ ਪਰਮਾਤਮਾ ਨੇ ਧਨ, ਦੌਲਤ, ਆਰਾਮੋ ਐਸ਼ੋ ਆਰਾਮਾਂ ਦਾ ਸਾਰਾ ਕੁਝ ਦਿੱਤਾ ਸੀ। ਤੇਰੇ ਕੋਲ ਕਿਸੇ ਵੀ ਚੀਜ਼ ਦੀ ਕਮੀ ਨਹੀਂ ਸੀ, ਪਰ ਇਸ ਦੇ ਬਾਵਜੂਦ ਵੀ ਤੂੰ ਕਦੀ ਦਾਨ ਨਹੀਂ ਕੀਤਾ ਤੇ ਨਾ ਹੀ ਕਦੀ ਉਸ ਪਰਮਾਤਮਾ ਦਾ ਨਾਮ ਜਪਿਆ ਹੈ। ਜਿਨ੍ਹਾਂ ਵਾਸਤੇ ਤੂੰ ਧਨ ਦੌਲਤ ਜੋੜਦਾ ਰਿਹਾ ਹੈ, ਅੱਜ ਉਹਨਾਂ ਨੇ ਵੀ ਤੇਰਾ ਸਾਥ ਛੱਡ ਦਿੱਤਾ ਹੈ। ਤਾਂ ਗੁਰੂ ਸਾਹਿਬ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਕੁੜੀ ਕੋਹੜੀ ਗੁਰੂ ਜੀ ਦੇ ਚਰਨਾਂ 'ਤੇ ਢਹਿ ਪਿਆ ਤੇ ਪੁੱਛਣ ਲੱਗਾ ਕਿ ਮਹਾਰਾਜ ਜੀ, ਕੀ ਮੈਂ ਹੁਣ ਬਖਸ਼ਿਆ ਜਾਵਾਂਗਾ? ਤਾਂ ਗੁਰੂ ਸਾਹਿਬ ਜੀ ਫਰਮਾਇਆ ਕਿ ਜਦੋਂ ਤੇਰਾ।
ਜਦੋਂ ਤੇਰੇ ਮਨ ਦਾ ਕੋਹੜ ਦੂਰ ਹੋ ਗਿਆ, ਉਦੋਂ ਤੇਰੇ ਤਨ ਕੋਹੜ ਆਪਣੇ ਆਪ ਠੀਕ ਹੋ ਜਾਵੇਗਾ। ਇਹਨੂੰ ਦੂਰ ਕਰਨ ਲਈ ਵਾਹਿਗੁਰੂ ਦਾ ਸਿਮਰਨ ਕਰਿਆ ਕਰ, ਪਰਮਾਤਮਾ ਆਪੇ ਭਲੀ ਕਰਨਗੇ। ਗੁਰੂ ਸਾਹਿਬ ਜੀ ਤੇ ਭਾਈ ਮਰਦਾਨਾ ਪੂਰੇ ਦਿਨ ਤਿੰਨ ਦਿਨ ਤੱਕ ਉਸ ਕੋਹੜੀ ਦੀ ਕੁੱਲੀ ਵਿੱਚ ਰਹੇ, ਨਾਲੇ ਉਸ ਦੀ ਮਲ੍ਹਮ ਪੱਟੀ ਕੀਤੀ ਤੇ ਨਾਲੇ ਉਸ ਨੂੰ ਪਰਮਾਤਮਾ ਦਾ ਨਾਮ ਜਪਾਇਆ। ਵਾਹਿਗੁਰੂ ਜੀ ਦੀ ਕਿਰਪਾ ਹੋਈ ਤੇ ਤਿੰਨ ਦਿਨ ਦੇ ਅੰਦਰ ਅੰਦਰ ਹੀ ਕੋਹੜੀ ਠੀਕ ਹੋ ਗਿਆ। ਕੋਹੜ ਪੂਰੀ ਤਰ੍ਹਾਂ ਠੀਕ ਹੋ ਗਿਆ। ਪੂਰੇ ਪਿੰਡ ਵਿੱਚ ਰੌਲਾ ਪੈ ਗਿਆ ਕਿ ਕੋਹੜੀ ਦੀ ਕੁੱਲੀ ਵਿੱਚ ਇੱਕ ਸੰਤ ਪਹੁੰਚੇ ਹੋਏ ਨੇ, ਜਿਨ੍ਹਾਂ ਨੇ ਕੋਹੜੀ ਦਾ ਕੋਹੜ ਠੀਕ ਕਰ ਦਿੱਤਾ। ਖ਼ਬਰ ਮਿਲਦਿਆਂ ਹੀ ਪੂਰਾ ਪਿੰਡ ਤੇ ਕੋਹੜੀ ਦੇ ਪਰਿਵਾਰ ਗੁਰੂ ਜੀ ਦੇ ਪਾਸ ਪਹੁੰਚ ਗਏ ਤੇ ਸਾਰੇ ਜਣੇ ਹੱਥ ਜੋੜ ਕੇ ਆਖਣ ਲੱਗੇ ਕਿ ਸੰਤ ਜੀ, ਸਾਨੂੰ ਮਾਫ਼ ਕਰ ਦਿਓ ਕਿ ਜਿਹੜਾ ਅਸੀਂ ਤੁਹਾਨੂੰ ਉਸ ਦਿਨ ਰਾਤ ਕੱਟਣ ਲਈ ਆਪਣੇ ਘਰ ਜਗ੍ਹਾ ਨਹੀਂ ਦਿੱਤੀ। ਸਾਡੇ ਕੋਲੋਂ ਜਾਣੇ ਅਣਜਾਣੇ ਵਿੱਚ ਬਹੁਤ ਵੱਡੀ ਭੁੱਲ ਹੋ ਗਈ, ਕਿਰਪਾ ਕਰਕੇ ਸਾਨੂੰ ਬਖਸ਼ ਦਿਓ। ਤਾਂ ਗੁਰੂ ਸਾਹਿਬ ਜੀ ਨੇ ਉਹਨਾਂ ਲੋਕਾਂ ਨੂੰ ਸਮਝਾਉਂਦੇ ਹੋਇਆਂ ਉਪਦੇਸ਼ ਦਿੱਤਾ ਕਿ ਰੋਗੀ ਇਨਸਾਨ ਕਦੋਂ ਕੋਲੋਂ ਕਦੀ ਵੀ ਨਫ਼ਰਤ ਨਾ ਕਰੋ, ਬਲਕਿ ਉਸ ਦੀ ਸੇਵਾ ਇਸ।
ਸੇਵਾ ਏ, ਉਸ ਨੂੰ ਹੌਸਲਾ ਦਿਓ ਤਾਂ ਕਿ ਉਸਦਾ ਮਨੋਬਲ ਵੱਧ ਸਕੇ। ਕਰਨੀ ਭਰਨੀ ਸਭ ਇੱਥੇ ਹੈ। ਜਿਹੜਾ ਸਲੂਕ ਅੱਜ ਤੁਸੀਂ ਕਿਸੇ ਨਾਲ ਕਰੋਗੇ, ਉਹ ਸਲੂਕ ਕਿਸੇ ਨਾ ਕਿਸੇ ਰੂਪ ਵਿੱਚ ਤੁਹਾਡੇ ਨਾਲ ਵੀ ਜ਼ਰੂਰ ਹੋਵੇਗਾ। ਗੁਰੂ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਕੋਹੜੀ ਪ੍ਰੇਮ ਚੰਦ ਦੇ ਨੂੰਹ ਪੁੱਤਰ ਗੁਰੂ ਜੀ ਦੇ ਚਰਨਾਂ ਵਿੱਚ ਢਹਿ ਪਏ ਤੇ ਆਪਣੀ ਗਲਤੀ ਦੀ ਖਿਮਾ ਮੰਗਣ ਲੱਗੇ। ਸਾਰੇ ਪਿੰਡ ਨੇ ਗੁਰੂ ਸਾਹਿਬ ਜੀ ਨੂੰ ਵਚਨ ਦਿੱਤਾ ਕਿ ਅੱਜ ਤੋਂ ਬਾਅਦ ਉਹ ਅਜਿਹੀ ਗਲਤੀ ਕਦੀ ਨਹੀਂ ਕਰਨਗੇ ਤੇ ਪੂਰੇ ਪਿੰਡ ਨੇ ਉਗਰਾਹੀ ਕਰਕੇ ਉਸ ਅਸਥਾਨ 'ਤੇ ਇੱਕ ਧਰਮਸ਼ਾਲਾ ਬਣਵਾਈ, ਜਿਹੜੀ ਕਿ ਅੱਜ ਵੀ ਉਸ ਸਥਾਨ 'ਤੇ ਮੌਜੂਦ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਖੀ ਨੂੰ ਲਾਈਕ ਕਰੋ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਸਤਿਨਾਮ ਸ਼੍ਰੀ ਵਾਹਿਗੁਰੂ।